ਬਹੁਤ ਬਹੁਤ ਮਿਹਰਬਾਨੀ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਚੀਮਿਆਂ ਪਿੰਡ ਦੇ ਕਲੱਬ ਵਾਲਿਆਂ ਦਾ ਔਰ ਆ ਜਾਊਂਗਾ, ਆ ਜਾਊਂਗਾ ਮੈਂ ਗਰਾਊਂਡ 'ਚ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਹੈ। ਵੀਰੋ, ਮੈਂ ਕਦੇ ਵੀ ਕਿਸੇ ਕਬੱਡੀ ਟੂਰਨਾਮੈਂਟ ਤੇ ਜਾਵਾਂ, ਮੈਂ ਕਦੇ ਵੀ ਕਿਸੇ ਸਾਂਝੇ ਫੰਕਸ਼ਨ ਤੇ ਜਾਵਾਂ, ਮੈਂ ਉੱਥੇ ਰਾਜਨੀਤੀ ਦੀ ਗੱਲ ਨਹੀਂ ਕਰਦਾ। ਇਹ ਗਰਾਊਂਡ ਕਬੱਡੀ ਦਾ ਅਖਾੜਾ ਹੈ, ਇਹਨੂੰ ਰਾਜਨੀਤੀ ਦਾ ਅਖਾੜਾ ਨਹੀਂ ਬਣਾਉਣਾ। ਇਹ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਜਿਹੜੇ ਨੇ ਉਹ ਆਏ ਹੋਣਗੇ। ਕਲੱਬ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਸਪੋਰਟਰ ਜਿਹੜੇ ਨੇ ਉਹ ਕਲੱਬ ਦੇ ਮੈਂਬਰ ਹੋਣਗੇ। ਇੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਆ ਕੇ ਗਏ ਹੋਣਗੇ। ਸੋ ਵੀਰੋ, ਰਾਜਨੀਤੀ ਵਾਸਤੇ ਕਦੇ ਅਲੱਗ ਸਟੇਜ ਲਾ ਲਾਂਗੇ, ਉਦੋਂ ਉੱਥੇ ਵਿਚਾਰ ਵਟਾਂਦਰੇ ਕਰ ਲਾਂਗੇ। ਪਰ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਪਹਿਲਾਂ ਤਾਂ ਮੈਂ ਚਾਹੂੰਗਾ, ਅੱਜ ਜਦੋਂ ਅਖਬਾਰਾਂ ਦੇ ਵਿੱਚ ਖਬਰਾਂ ਪੜ੍ਹਦੇ ਹਾਂ ਕਿ ਨੌਜਵਾਨਾਂ ਦੇ ਹੱਥ 'ਚ ਟੀਕੇ ਨੇ, ਕਿਤੇ ਓਵਰਡੋਜ਼ ਨਾਲ ਮੌਤਾਂ ਦੀਆਂ ਖਬਰਾਂ ਪੜ੍ਹਦੇ ਹਾਂ ਤਾਂ ਦਿਲ ਬਹੁਤ ਦੁਖੀ ਹੁੰਦਾ ਹੈ। ਪਰ ਉਸ ਚਿੱਕੜ ਦੇ ਬਾਵਜੂਦ ਵੀ ਆਹ ਜਿਹੜੇ ਗੁਲਾਬ ਖਿੜੇ ਹੋਏ ਨੇ, ਜਿਨ੍ਹਾਂ ਨੇ ਸਰੀਰ ਸਾਂਭੇ ਹੋਏ ਨੇ ਮੁੰਡਿਆਂ ਨੇ, ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰਨੀ ਚਾਹੀਦੀ ਹੈ, ਤਾਂ ਕਿ ਸਾਨੂੰ ਇਹ ਪਤਾ ਲੱਗੇ ਕਿ ਸੁਰਜੀਤ ਪਾਤਰ ਦੀਆਂ ਲਾਈਨਾਂ ਸਹੀ ਨੇ ਕਿ ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹਨਾਂ ਨੇ ਕਲਮੇ ਲੱਭ ਰੱਖੇ ਆ ਕਿ ਆਪਣੇ ਸਰੀਰ ਸੰਭਾਲ ਕੇ ਰੱਖੇ ਹੋਏ ਆ। ਅੱਜ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਕਬੱਡੀ ਦੇਖ ਰਹੇ ਨੇ, ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਕੈਂਚੀਆਂ ਲਾਉਂਦਿਆਂ ਨੂੰ, ਇਹਨਾਂ ਨੂੰ ਰੇਡਾਂ ਪਾਉਂਦਿਆਂ ਨੂੰ, ਇਹਨਾਂ ਨੂੰ ਨੰਬਰ ਲੈ ਕੇ ਢੇਰੀਆਂ ਦੇ ਵਿਚਾਲੇ ਖੜ੍ਹ ਕੇ ਉਂਗਲੀ ਖੜ੍ਹੀ ਕਰਦਿਆਂ ਨੂੰ, ਭੰਗੜੇ ਪਾਉਂਦਿਆਂ ਨੂੰ ਦੇਖ ਕੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਚਿਣਗ ਉੱਠੂਗੀ ਕਿ ਮੈਂ ਵੀ ਫਲਾਨੇ ਰੇਡਰ ਵਾਂਗੂ ਵੱਡਾ ਹੋ ਕੇ ਰੇਡ ਪਾਇਆ ਕਰੂੰ, ਮੈਂ ਵੀ ਫਲਾਨੇ ਸਟਾਪਰ ਵਾਂਗੂ ਕੰਨੀ ਤੇ ਖੜ੍ਹ ਕੇ ਸਿੱਧਾ ਕੈਂਚੀ ਗੱਡਿਆ ਕਰੂੰ। ਇਹ ਵੀਰੋ ਚਿਣਗ ਲੱਗੂਗੀ, ਕਿਉਂਕਿ ਆਹ ਪਲੇਅਰ ਜਿਹੜੇ ਨੇ, ਇਹ ਵੀ ਜਦੋਂ ਛੋਟੇ ਹੁੰਦੇ ਹੋਣਗੇ, ਇਹ ਆਪਣੇ ਪਿੰਡਾਂ ਦੇ ਟੂਰਨਾਮੈਂਟ ਦੇਖਦੇ ਹੋਣਗੇ। ਅੱਜ ਇਹਨਾਂ ਦੇ ਨਾਂ ਤੇ ਸ਼ਰਤਾਂ ਲੱਗ ਰਹੀਆਂ ਨੇ, ਅੱਜ ਇਹਨਾਂ ਦੇ ਨਾਂ ਤੇ ਮੋਟਰਸਾਈਕਲ, ਕੰਬਾਈਨਾਂ, ਕਾਰਾਂ, ਟਰਾਫੀਆਂ ਹੋ ਰਹੀਆਂ ਨੇ। ਸੋ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੂੰਗਾ ਕਲੱਬ ਦੇ ਸਾਰੇ ਪ੍ਰਬੰਧਕਾਂ ਨੂੰ। ਬੜਾ ਸੋਹਣਾ ਗਰਾਊਂਡ ਹੈ ਔਰ ਤੁਸੀਂ ਸਾਰੇ ਕੰਮ ਛੱਡ ਕੇ ਦੋ ਤਿੰਨ ਦਿਨਾਂ ਦੇ ਕੱਖ ਵੱਢ ਕੇ, ਡੰਗਰਾਂ ਥੱਲੇ ਸੁੱਕ ਵਿਛਾ ਕੇ, ਸੰਨੀ ਰਲਾ ਕੇ, ਸਾਰੇ ਕੰਮ ਛੱਡ ਕੇ ਇੱਥੇ ਖੜੇ ਹੋ। ਇੱਕ ਤਾੜੀ ਮੇਰੇ ਵੱਲੋਂ ਤੁਹਾਡੇ ਨਾਂ ਦੀ ਆ, ਆਪਣੇ ਆਪ ਹੀ ਤਾੜੀ ਮਾਰ ਲਓ। ਵੀਰੋ, ਮੈਂ ਆ ਜਿਹੜੇ ਮੁੰਡੇ ਕਬੱਡੀਆਂ ਖੇਡ ਰਹੇ ਨੇ, ਮੈਂ ਇਹਨਾਂ ਨੂੰ, ਜਿਹੜੀ ਟੀਮ ਫਸਟ ਆਊਗੀ, ਮੈਂ ਉਹਨੂੰ ਵਧਾਈ ਦੇਣੀ ਚਾਹੁੰਦਾ, ਪਰ ਨਾਲ ਇੱਕ ਸਲਾਹ ਵੀ ਦੇਣੀ ਚਾਹੁੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਮੁਕਾਬਲਾ ਹੀ ਨਹੀਂ ਹੋਣਾ ਸੀ। ਸੋ ਵੀਰੋ, ਇਹ ਬਾਹਰ ਖੜ ਕੇ ਮੈਨੂੰ ਪਤਾ ਜ਼ੋਰ ਬਹੁਤ ਲੱਗਦਾ ਬਾਹਰ ਦਰਸ਼ਕਾਂ ਦਾ ਵੀ, ਐ ਟੇਢੇ ਹੁੰਦੇ ਆ ਨਾਲ ਨਾਲ। ਮੈਂ ਇਹ ਪਰ ਅੰਦਰ ਗਰਾਊਂਡ 'ਚ ਆ ਕੇ ਪਤਾ ਲੱਗਦਾ ਹੈ ਜਦੋਂ ਬਗਾਨਿਆਂ ਨਾਲ ਹੱਥ ਜੁੜਦੇ ਆ। ਮੈਂ ਕਿਉਂਕਿ ਪਲੇਅਰ ਰੈਡੀ ਨੇ, ਮੈਂ ਬਾਹਲਾ ਜ਼ਿਆਦਾ ਟਾਈਮ ਨਹੀਂ ਲੈਣਾ, ਅੱਧੇ ਮਿੰਟ 'ਚ ਗੱਲ ਨਿਬੇੜੂੰਗਾ। ਮੈਂ ਵੀ ਕਬੱਡੀ ਖੇਡਦਾ ਰਿਹਾ ਬਚਪਨ 'ਚ। ਮੈਂ ਦੱਸਦਾ ਤੁਹਾਨੂੰ ਗੱਲ, 35 ਕਿਲੋ ਦੀ ਟੀਮ ਲੈ ਗਏ ਸੀ, ਜਵਾਕ ਜੇ ਸੀ ਅਸੀਂ, 35 ਕਿਲੋ। ਪਾਪੜੇ ਪਿੰਡ ਆ ਪਾਪੜੇ, ਮੂਣਕ ਕੋਲੇ, ਉੱਥੋਂ ਲੈ ਗਏ ਟੀਮ ਅਸੀਂ। ਘਰੋਂ ਪਿੰਡੋਂ ਤੁਲ ਕੇ ਗਏ ਸਾਰੇ, 35 35, 34 34 ਦੇ ਸੀ, ਇੱਕ ਜਣਾ 36 ਸੀ ਤੇ 35 ਕਿਲੋ ਚ ਕਹਿੰਦੇ ਤੂੰ, ਉਹਨਾਂ ਦੇ ਪੋਸਟਰ ਤੇ ਲਿਖਿਆ ਸੀ ਵੀ ਕੈਪਟਨ ਨੂੰ 1 ਕਿਲੋ ਵਜਨ ਚ ਛੋਟ ਹੈ, ਅਸੀਂ ਕਿਹਾ ਤੈਨੂੰ ਕੈਪਟਨ ਬਣਾ ਦਾਂਗੇ, ਚੱਲ ਠੀਕ ਹੈ। ਵਗ ਗਏ ਜੀ ਉੱਥੇ, ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ। ਸਾਡਾ ਪੰਜਵਾਂ ਮੈਚ ਬੱਲਰਿਆਂ ਨਾਲ, 30 5 30, 20 5 20 ਟਾਈਮ ਦਿੰਦੇ ਸੀ। ਉਸੇ ਪਿੰਡ 'ਚ ਮੇਰੇ ਘਰਾਂ 'ਚੋਂ ਸਾਡੇ ਚਾਚੇ ਦਾ ਵਿਆਹ ਹੋਇਆ ਸੀ 2 ਕੁ ਮਹੀਨੇ ਪਹਿਲਾਂ ਉਸੇ ਪਿੰਡ 'ਚ। ਉਹ ਆ ਗਏ ਜੀ ਮੇਰੇ ਚਾਚੇ ਦੇ ਸਹੁਰਿਆਂ ਵਾਲੇ, ਕਹਿੰਦੇ ਭਾਈ ਸਾਡੀ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਐ, ਅਸੀਂ ਤਾਂ ਸੇਵਾ ਸੂਵਾ ਕਰਨੀ ਐ, ਆਓ ਫਿਰ ਰੋਟੀ ਖਵਾਈਏ ਤੁਹਾਨੂੰ, ਮੈਚ ਤੁਹਾਡਾ ਪੰਜਵਾਂ ਹੈ। ਉਹ ਕਹਿੰਦਾ ਠੀਕ ਹੈ, ਰੋਟੀ ਖਾਇਓ ਇੰਨੇ ਚਿਰ 'ਚ। ਸਾਡੇ ਮੂਹਰੇ ਧਰਤਾ ਸਾਗ, ਇੰਨਾ ਇੰਨਾ ਘਿਓ ਪਾਤਾ, ਨਾਲੇ ਅਚਾਰ, ਗੋਭੀ, ਚੋਪੜੀਆਂ ਹੋਈਆਂ ਰੋਟੀਆਂ, ਹੋਰ ਹੀ ਮੂਲੀ ਦੇ ਮੁਰਗੇ ਜਿਹੇ ਬਣਾ ਕੇ ਧਰਤੇ। ਘਰੇ ਗੰਢੇ ਨਾਲ ਹੀ ਚੱਲਦਾ ਸੀ ਕੰਮ। ਅਸੀਂ ਤਾਂ ਫਿਰ ਲੈ ਲਈ ਜ਼ਿੰਮੇਵਾਰੀ ਸਾਗ ਦੀ। ਪੈ ਨਿਕਲੇ ਰੋਟੀਆਂ ਨੂੰ, ਕਰਤੀ ਸਫਾਈ ਸਲਾਦ ਦੀ। ਆਹਾ, ਬਾਅਦ ਖੀਰ ਖੂਰ ਵੀ ਖਵਾਤੀ, ਅਸੀਂ ਕਿਹਾ ਵੀ ਨਜ਼ਾਰਾ ਆ ਗਿਆ। ਚਲੋ ਫਿਰ ਕਹਿੰਦੇ ਆ ਜਾਓ, ਮੈਚ ਵੀ ਨੇੜੇ ਲੱਗਿਆ।
ਕਲੱਬ ਵਾਲੇ ਕਹਿੰਦੇ ਆ ਜਾਓ, ਸਤੌਜ ਦੀ ਟੀਮ ਕੰਡੇ ਤੇ ਪਹੁੰਚੇ ਤੇ ਵੇਟ ਕਰਾਵੇ। ਬਾਬਰ ਜਿਹੜਾ ਕੰਡੇ ਤੇ ਚੜ੍ਹੇ, ਕੋਈ 38 ਕਿਲੋ ਦਾ, ਕੋਈ 39.5, 4-4, 5-5 ਕਿਲੋ ਦਾ ਸਾਗ ਹੀ ਖਾ ਗਏ ਯਾਰ। ਲਓ ਜੀ, ਇੱਕ ਮੈਂ ਰਹਿ ਗਿਆ, ਇੱਕ ਮੁੰਡਾ ਜਗਰੂਪ ਹੈ ਸਾਡੇ ਪਿੰਡ ਦਾ, ਉਹ ਰਹਿ ਗਿਆ। ਕਿਉਂਕਿ ਮੈਂ 34 ਦਾ ਸੀ, 1 ਕਿਲੋ ਮੈਨੂੰ ਛੋਟ ਦਵਾਤੀ, 2 ਕਿਲੋ ਤਾਂ ਮੇਰੇ ਵੀ ਵਧ ਗਿਆ ਸੀ। ਲਓ ਜੀ, ਦੋਨੀ ਰਹਿ ਗਏ, ਇੱਥੇ ਖੜੇ ਹੁੰਦੇ ਦੋਨੀ ਅਸੀਂ ਸਟਾਪਰ। ਉਹ ਸਾਡੇ ਹੱਥ ਲਾ ਕੇ ਆਰਾਮ ਨਾਲ ਤੁਰ ਕੇ ਜਾਂਦੇ ਸੀ, ਸਾਨੂੰ ਤਾਂ ਸਾਲਕ ਨੇ ਤੁਰਨ ਹੀ ਨਹੀਂ ਦਿੱਤਾ। ਫਿਰ ਮੈਂ ਕਬੱਡੀ ਪਾਉਣ ਜਾਂਦਾ ਸੀ ਉਧਰ ਦੀ, ਇੱਧਰ ਨੂੰ ਆ ਕੇ ਇੱਥੇ ਪਹੁੰਚਦੇ ਸੀ। ਲੈ ਵੀ ਦੋ ਵੇਲੇ ਦਾ ਇੱਕ ਵੇਲਾ ਲਾਈਟ ਮੱਥੇ ਲੱਗਦੇ, ਮੈਂ ਝੂਠ ਨਹੀਂ ਬੋਲਦਾ। ਜਾਣ ਸਾਰ ਸਾਡੇ ਜੱਫਾ ਲਾ ਕੇ ਕੈਂਚੀ ਮਾਰਦੇ ਸੀ, ਉਧਰ ਦੀ ਤਾਂ ਅਸੀਂ ਗਏ ਨਹੀਂ, ਇੱਥੋਂ ਹੀ ਐਂ ਹੋ ਜਾਂਦੇ ਸੀ। ਲਓ, ਹਾਫ ਟਾਈਮ ਦੇ ਵਿੱਚ ਨੰਬਰ ਬੋਲੇ, ਕਹਿੰਦੇ ਕਾਪੀ ਵਾਲਾ ਨੰਬਰ ਭਾਈ ਦੱਸੇ, ਉਹ ਕਹਿੰਦੇ ਬੱਲੇ ਦੇ 42.5। ਤੇ ਭਾਈ ਚਲੋ ਟੀਮ ਬਾਹਰੋਂ ਆਈ ਹੈ, ਦੂਰੋਂ ਆਈ ਹੈ, ਆਪਾਂ ਬਾਹਲਾ ਭਾਈ ਉਹ ਨਹੀਂ ਕਰਨਾ, ਉਹ ਦੱਸ ਦਿੰਦੇ ਆ ਵੀ ਸਤੌਜ ਨੇ ਹਜੇ ਖਾਤਾ ਖੋਲ੍ਹਿਆ ਨਹੀਂ। ਅਸੀਂ ਕਿਹਾ ਵੀ ਐਂ ਕਰੋ, ਲੇਟ ਹੋ ਗਿਆ ਮੈਚ, ਸਾਡੇ ਪਿੰਡ ਨੂੰ ਬੱਸ ਨਹੀਂ ਮਿਲਣੀ ਫਿਰ, ਤੁਸੀਂ ਕਰੋ ਟੂਰਨਾਮੈਂਟ, ਅਸੀਂ ਤਾਂ ਫਿਰ ਜਾਈਏ ਸਵਖਤੇ ਸਵਖਤੇ। ਸੋ ਵੀਰੋ, ਮੇਰਾ ਇਹ ਦੱਸਣ ਦਾ ਮਤਲਬ ਹੈ, ਬਾਹਰੋਂ ਰੌਲਾ ਪਾਉਣਾ ਜਾਂ ਹੂਟਿੰਗ ਕਰਨੀ ਬਹੁਤ ਸੌਖੀ ਹੈ, ਅੰਦਰ ਗਰਾਊਂਡ 'ਚ ਆ ਕੇ ਜਦੋਂ ਬਗਾਨੇ ਪੁੱਤ ਨਾਲ ਜੱਫੇ ਲੱਗਦੇ ਨੇ, ਉਦੋਂ ਪਤਾ ਲੱਗਦਾ ਬਾਈ ਅਸਲੀ ਜਿਹੜੇ ਅਸਲੀ ਖੁਰਾਕਾਂ ਖਾਧੀਆਂ ਦਾ। ਸੋ ਵੀਰੋ, ਮੈਂ ਤੁਹਾਡੇ ਨਾਲ ਆ, ਤੁਹਾਡੇ ਵਰਗਾ ਪਿੰਡਾਂ ਵਾਲਾ ਹੀ ਆਂ, ਤੇ ਮੈਂ ਸਾਰੇ ਪਲੇਅਰਾਂ ਨੂੰ ਵਧਾਈ ਦੇਊਂਗਾ, ਪ੍ਰਬੰਧਕਾਂ ਨੂੰ ਵਧਾਈ ਦੇਊਂਗਾ ਔਰ ਨਾਲ ਧੰਨਵਾਦ ਵੀ ਕਰੂੰਗਾ ਕਿ ਮੇਰਾ ਮਾਨ ਸਨਮਾਨ ਕੀਤਾ ਹੈ। ਰਾਜਨੀਤੀ ਵਾਸਤੇ ਬਾਈ ਕਦੇ ਫੇਰ ਆਵਾਂਗੇ। ਮੈਂ ਕਦੇ ਵੀ ਸਾਂਝੀ ਥਾਂ ਤੇ ਰਾਜਨੀਤੀ ਨਹੀਂ ਕਰਦਾ, ਪਰ ਹਾਂ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਸ਼ਹੀਦਾਂ ਦੇ, ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲ ਜੂ। ਹੈਗੇ ਨੇ ਹਜੇ ਪਿੰਡਾਂ 'ਚ ਜਿਨ੍ਹਾਂ ਨੇ ਸਾਡੇ ਵਾਲਾ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ। ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਮੈਂ ਫੋਟੋ ਖਿਚਾ ਕੇ ਜਾਊਂਗਾ, ਮਿਲ ਕੇ ਜਾਊਂਗਾ।
ਬਹੁਤ ਬਹੁਤ। ਮੈਚ ਨੂੰ ਬੜਾ ਤਗੜਾ।